ਹਾਂਜੀ, ਤੁਸੀਂ ਦੇਖਿਆ ਜੀ ਪਿੰਡ ਭਨਾਮ ਪਹੁੰਚੇ ਤੁਸੀਂ?
ਪਿੰਡ ਭਨਾਮ ਚ ਆਪਾਂ ਪੁੱਜੇ ਆ। ਮੰਤਰੀ ਹਰਜੋਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਪਿੰਡ ਭਨਾਮ ਪੁੱਜੇ ਆ। ਇੱਥੇ ਕਾਫੀ ਘਰ ਹੈਗੇ ਆ ਜਿਹੜੇ 30-40 ਘਰ, ਉਹ ਪਾਣੀ ਦੀ ਲਪੇਟ ਦੇ ਵਿੱਚ ਆਏ ਹੋਏ ਆ ਤੇ ਇੱਥੋਂ ਕਾਫੀ ਬੰਦੇ ਜਿਹੜੇ ਸ਼ਿਫਟ ਹੋਏ ਆ ਦੂਸਰੇ ਘਰਾਂ ਦੇ ਵਿੱਚ। ਤੇ ਅਸੀਂ ਅੱਗੇ ਜਾ ਕੇ ਸਾਰਾ ਜਿੱਦਾਂ ਦੇਖ ਕੇ ਆਏ ਆ। ਪਰ ਲੇਕਿਨ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦਾ ਹਾਂ ਪਬਲਿਕ ਨੂੰ, ਪੁਰਾਣੀਆਂ ਸਰਕਾਰਾਂ ਰਹੀਆਂ 20-20, 25 ਸਾਲ, ਉਹਨਾਂ ਨੇ ਕਦੇ ਲਾਈਫ ਦੇ ਵਿੱਚ ਸੋਚਿਆ ਨਹੀਂ ਉਹਨਾਂ ਨੇ ਇਹਨਾਂ ਚੀਜ਼ਾਂ ਦੇ ਪ੍ਰਤੀ। ਹੁਣ ਉਹ ਆ ਕੇ ਬਾਰ-ਬਾਰ ਬੋਲੀ ਜਾ ਰਹੇ ਨੇ ਜੀ, ਪਾਣੀ ਆ ਗਿਆ, ਪਾਣੀ ਆ ਗਿਆ। ਵੀ ਘੱਟੋ ਘੱਟ ਤੁਸੀਂ ਦੇਖੋ, ਸਰਕਾਰ ਨੂੰ 3-4 ਸਾਲ ਹੋਏ ਆ ਹਜੇ, ਇਹਨਾਂ ਨੇ ਬਹੁਤ ਵਧੀਆ ਡਿਵੈਲਪਮੈਂਟ ਪਿੰਡਾਂ ਦੀ ਕੀਤੀ ਆ, ਪਰ ਲੇਕਿਨ ਕੁਝ ਸਮਾਂ ਤਾਂ ਦੇਣਾ ਚਾਹੀਦਾ ਨਾ ਇਹਨਾਂ ਨੂੰ। ਇਹ ਜਿਹੜੀਆਂ ਆਪਣੀਆਂ ਪੋਲੀਟੀਕਲ ਰਾਜਨੀਤੀ ਰੋਟੀਆਂ ਸੇਕ ਰਹੇ ਆ ਜਿਹੜੀਆਂ ਸਰਕਾਰਾਂ ਦੇ ਬੰਦੇ, ਉਹ ਪਹਿਲਾਂ ਸੁੱਤੇ ਹੋਏ ਸੀਗੇ ਅੱਜ ਤੋਂ 10-15 ਸਾਲ ਪਹਿਲਾਂ? ਉਸ ਸਮੇਂ ਵੀ ਪਿੰਡਾਂ ਦੇ ਵਿੱਚ ਪਾਣੀ ਆਉਂਦਾ ਸੀਗਾ। ਤੇ ਮੈਂ ਇੱਕੋ ਰਿਕੁਐਸਟ ਕਰਾਂਗਾ ਸਭਨਾਂ ਨੂੰ, ਇਕਜੁੱਟ ਹੋ ਕੇ ਪਿੰਡ ਵਾਸੀਆਂ ਦਾ ਸਾਥ ਦਿਓ ਜਿਹੜੇ ਮੁਸੀਬਤ ਦੇ ਵਿੱਚ ਆ। ਇੱਥੇ ਆਪਣੀਆਂ ਰੋਟੀਆਂ ਨਾ ਸੇਕੋ ਆ ਕੇ, ਠੀਕ ਆ ਜੀ। ਮੈਂ ਇੰਨਾ ਕੁ ਕਹਿਣਾ ਚਾਹੁੰਦਾ ਹੈ। ਬਾਕੀ ਸਾਡੇ ਨਾਲ ਸਰਪੰਚ ਸਾਹਿਬ ਬ੍ਰਹਮਪੁਰ ਤੋਂ ਮੌਜੂਦ ਨੇ, ਮੋਜੋਵਾਲ ਤੋਂ ਮੌਜੂਦ ਨੇ, ਸਰਪੰਚ ਸਾਹਿਬ ਛੁੱਟੇਵਾਲ ਤੋਂ ਮੌਜੂਦ ਨੇ। ਇਹ ਸਾਰੀ ਟੀਮ ਅਸੀਂ ਇਕੱਠੇ ਹੋ ਕੇ ਇਸ ਪਿੰਡਾਂ ਦੇ ਵਿੱਚ ਪਲਾਸੀ ਉੱਥੇ ਜਾ ਕੇ ਆਏ, ਉੱਥੇ ਵੀ ਬੁਰਾ ਹਾਲ ਆ ਪਿੰਡਾਂ ਦਾ ਤੇ ਭਨਾਮ ਦੇ ਵਿੱਚ ਵੀ ਕਾਫੀ ਬੁਰਾ ਹਾਲ ਹੋ ਰੱਖਿਆ ਹੈ ਪਿੰਡਾਂ ਦਾ। ਤੇ ਇਹਦੇ ਵਾਸਤੇ ਮੰਤਰੀ ਹਰਜੋਤ ਸਿੰਘ ਬੈਂਸ, ਇੱਕ ਮੈਂ ਇਹੋ ਜਿਹੇ ਮੰਤਰੀ ਦੇਖੇ ਆ, ਬਾਕੀ ਤਾਂ ਸਾਰੇ ਕੋਈ ਗੱਡੀਆਂ 'ਚ ਬੈਠ ਕੇ ਆ ਰਹੇ ਆ ਮੰਤਰੀ ਪਹਿਲਾਂ, ਹੁਣ ਵੀ ਪੁਰਾਣੇ ਮੰਤਰੀ ਗੱਡੀਆਂ 'ਚ ਬੈਠ ਕੇ ਸਿਰਫ ਉਹ ਆਪਣੀਆਂ ਰੋਟੀਆਂ ਸੇਕਣ ਆ ਰਹੇ ਨੇ। ਮੈਂ ਇੱਕੋ ਚੀਜ਼ ਕਹਾਂਗਾ ਵੀ ਮੰਤਰੀ ਹਰਜੋਤ ਸਿੰਘ ਬੈਂਸ ਡਾਊਨ ਟੂ ਅਰਥ ਬੰਦੇ ਨੇ, ਠੀਕ ਹੈ ਜੀ। ਉਹਨਾਂ ਨੂੰ ਆਪਣੀ ਲੀਡਰੀ ਨਹੀਂ ਦਿਖਾਉਂਦੇ, ਉਹ ਕਿਸੇ ਵੀ ਬੰਦਿਆਂ ਨੂੰ ਆਪਣੀ ਲੀਡਰੀ ਨਹੀਂ ਦਿਖਾਉਂਦੇ, ਉਹ ਪਬਲਿਕ ਦੇ ਵਿੱਚ ਵਿਚਰ ਕੇ ਸਭਨਾ ਬੰਦਿਆਂ ਦਾ ਸਾਥ ਦੇ ਕੇ ਨਾਲ ਦੀ ਨਾਲ ਵਰਕਿੰਗ ਕਰਦੇ ਆ। ਤੇ ਬਾਕੀ ਜਿੰਨੇ ਵੀ ਲੀਡਰ ਸੀਗੇ, ਉਹ ਲੀਡਰ ਸਾਹਿਬਾਨ ਸਾਰੇ ਜਿੰਨੇ ਵੀ ਕਰਦੇ ਆਂਦੇ ਆ ਮੌਕੇ ਦਾ ਜੀ, ਇਹਨਾਂ ਨੇ ਸੋਚਿਆ ਨਹੀਂ ਸਰਕਾਰ ਨੇ, ਇਹਨਾਂ ਨੇ ਵਰਕ ਨਹੀਂ ਕੀਤਾ ਏ। ਪਰ ਲੇਕਿਨ ਘੱਟੋ ਘੱਟ ਮੈਂ ਫਿਰ ਦੁਬਾਰੇ ਇੱਕੋ ਗੱਲ ਰਿਪੀਟ ਕਰਨਾ ਚਾਹੁੰਦਾ ਹੈ ਵੀ ਤੁਹਾਡੀਆਂ 15-15 ਸਾਲ ਸਰਕਾਰਾਂ ਰਹੀਆਂ ਏ, ਉਹਨਾਂ ਨੇ ਕਦੀ ਪਬਲਿਕ ਦੇ ਬਾਰੇ ਸੋਚਿਆ ਏ? ਤੁਹਾਨੂੰ ਉਸੇ ਸਮੇਂ ਯਾਦ ਆਂਦਾ ਜਿੱਲਾ ਪਾਣੀ ਆਂਦਾ ਇੱਥੇ। ਉਹਨਾਂ ਦਿਨਾਂ ਦੇ ਵਿੱਚ ਤੁਸੀਂ ਸਾਰੀਆਂ ਆਪਣੀਆਂ ਟੀਮਾਂ ਨੂੰ ਸਰਗਰਮ ਕਰਕੇ ਭੇਜ ਦਿੰਦੇ ਹੋ ਏਰੀਏ ਦੇ ਵਿੱਚ ਤੇ ਖੁਦ ਵੀ ਆਂਦੇ ਹੋ, ਫਿਰ ਗੇੜਾ ਮਾਰ ਕੇ ਜਾਂਦੇ ਹੋ। ਪਬਲਿਕ ਭੋਲੀ ਆ ਸਾਡੀ, ਇਹਨਾਂ ਨੂੰ ਭੜਕਾਓ ਨਾ, ਠੀਕ ਆ। ਭੋਲੀ ਪਬਲਿਕ ਨੂੰ ਭੜਕਾਈਂਦਾ ਨਹੀਂ, ਇਹਨਾਂ ਦਾ ਇਸ ਮੁਸੀਬਤ ਦੇ ਸਮੇਂ ਸਾਥ ਦੇਈਂਦਾ। ਕਿਸੇ ਵੀ ਪਾਰਟੀ ਦਾ ਵਿਰੋਧ ਨਹੀਂ ਕਰੀਂਦਾ ਹੁੰਦਾ ਏ। ਤੁਸੀਂ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿੱਚ, ਪਿੰਡਾਂ 'ਚ ਵਿਚਰੋ। ਮੈਂ ਇਹੀ ਰਿਕੁਐਸਟ ਕਰਾਂਗਾ ਸਾਰੇ ਲੀਡਰ ਸਾਹਿਬਾਨਾਂ ਨੂੰ, ਜਿਵੇਂ ਕਿ ਸਾਡੇ ਮੰਤਰੀ ਹਰਜੋਤ ਸਿੰਘ ਬੈਂਸ ਕਰ ਰਹੇ ਨੇ, ਉਹ ਪਾਰਟੀਬਾਜੀ ਨਹੀਂ ਦੇਖ ਰਹੇ ਨੇ, ਉਹ ਆਪਣੇ ਪਿੰਡਾਂ ਦੇ, ਆਪਣੇ ਸ਼ਹਿਰ ਦੇ, ਹਲਕੇ ਦੇ ਬੰਦਿਆਂ ਨੂੰ ਦੇਖ ਕੇ ਉਹਨਾਂ ਦੀ ਮਦਦ ਕਰ ਰਹੇ ਨੇ, ਠੀਕ ਹੈ ਜੀ। ਪਾਰਟੀਬਾਜ਼ੀਆਂ ਸਾਰੀਆਂ ਬਾਅਦ ਦੀਆਂ ਗੱਲਾਂ ਏ, ਪਰ ਲੇਕਿਨ ਮੈਂ ਸਭਨਾਂ ਨੂੰ ਫਿਰ ਤੋਂ ਇੱਕੋ ਹੱਥ ਜੋੜ ਕੇ ਇਹੀ ਅਪੀਲ ਕਰਾਂਗਾ ਵੀ ਜਿੰਨੇ ਵੀ ਆਪਣੇ ਬੰਦੇ ਹੈਗੇ ਆ, ਟੀਮ ਵਰਕ ਹੈਗੀ ਆ, ਇੱਕ ਦੂਸਰੇ ਦਾ ਸਹਿਯੋਗ ਦਿਓ, ਇੱਥੇ ਪਾਰਟੀਆਂ ਬਾਜ਼ੀ ਨਾ ਦੇਖੋ।
ਲੋਕਾਂ ਦੀ ਪਰੇਸ਼ਾਨੀ।
ਕੀ ਕੀ ਪਰੇਸ਼ਾਨੀ ਆ ਰਹੀ ਲੋਕਾਂ ਨੂੰ?
ਲੋਕਾਂ ਦੀ ਪਰੇਸ਼ਾਨੀ ਹੈਗੀ ਜੀ, ਲੋਕਾਂ ਦਾ ਜਿਹੜਾ ਪਾਣੀ ਆ ਘਰਾਂ ਦੇ ਵਿੱਚ ਵੜਿਆ ਏ, ਉਹਨਾਂ ਨੇ ਆਪਣੇ ਆਪਣੇ ਘਰਾਂ ਤੋਂ ਸਮਾਨ ਸ਼ਿਫਟ ਕਰਕੇ ਨਾਲ ਦੇ ਘਰਾਂ ਦੇ ਵਿੱਚ ਉਹਨਾਂ ਨੇ ਸ਼ਿਫਟ ਕੀਤਾ ਤੇ ਜਿੱਥੇ ਤੱਕ ਮੰਤਰੀ ਸਾਹਿਬ ਤੋਂ ਹੋ ਸਕਿਆ ਉਹਨਾਂ ਨੇ ਮਦਦ ਕੀਤੀ ਆ। ਸਰਪੰਚ ਸਾਹਿਬ ਦੀ ਸਾਡੀ ਸਭਨਾਂ ਦੀ ਡਿਊਟੀ ਲੱਗੀ ਆ, ਅਲੱਗ-ਅਲੱਗ ਪਿੰਡਾਂ 'ਚੋਂ ਇਕੱਲੇ ਹੈਗੇ ਨੇ, ਹਰੇਕ ਪਿੰਡਾਂ 'ਚੋਂ ਜਾ ਜਾ ਕੇ ਉਹ ਨਹੀਂ ਕਰ ਪਾ ਰਹੇ ਨੇ ਤੇ ਜਿੰਨੀ ਕੁ ਸਪੋਰਟ ਸਾਡੀ ਟੀਮ ਵਰਕ ਨਾਲ ਹੋ ਰਹੀ ਆਪਾਂ ਕਰ ਰਹੇ ਨੇ। ਤੇ ਮੈਂ ਬਾਕੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹੋ ਜਿਹੇ ਮੌਕੇ ਤੇ ਇਹ ਪੰਜਾਬ ਸਾਡਾ ਸਭ ਦਾ ਇਕੱਠਾ ਪੰਜਾਬ ਆ, ਸਾਰੇ ਇਕੱਠੇ ਹੋ ਕੇ ਇਸ ਪੰਜਾਬ ਨੂੰ ਇਸ ਉਹਦੇ ਵਿੱਚੋਂ ਕੱਢੋ।
ਇਸ ਵੇਲੇ ਰਾਹਤ ਕੀ ਦਿੱਤੀ ਜਾ ਰਹੀ ਹੈ? ਜਿੱਦਾਂ ਤੁਸੀਂ ਆਏ ਹੋ, ਕੀ ਰਾਹਤ ਪੈਕੇਜ ਲੈ ਕੇ ਆ ਰਹੇ ਹੋ?
ਰਾਹਤ ਪੈਕੇਜ ਇਸ ਤਰ੍ਹਾਂ ਮੈਂ ਤੁਹਾਨੂੰ ਦੱਸਦਾ, ਜਿਵੇਂ ਕਿ ਸਰਪੰਚ ਸਾਹਿਬ ਨੇ ਵੀ ਦੱਸਿਆ, ਸਾਡੇ ਆਪਣੇ ਪੂਰਵ ਸਰਪੰਚ ਸਾਹਿਬ ਸਾਡੇ ਭਭੋਰ ਸਾਹਿਬ ਤੋਂ ਤੇ ਬਾਕੀ ਸਾਡੀ ਸਾਰੀ ਟੀਮ ਆਈ ਹੈ, ਕਿਉਂਕਿ ਜਿਸ ਵੇਲੇ ਇਹ ਮੁਸੀਬਤ ਦੀ ਘੜੀ ਹੁੰਦੀ ਹੈ, ਜਿਹੜਾ ਪਾਣੀ ਹੈ, ਜਦੋਂ ਇੰਨਾ ਪਾਣੀ ਆਂਦਾ, ਇਹ ਕੋਈ ਪਾਰਟੀਬਾਜੀ ਨੂੰ ਪੁੱਛ ਕੇ ਨਹੀਂ ਆਂਦਾ ਕਿ ਮੈਂ ਕਾਂਗਰਸੀ ਡੁਬਾਉਣਾ ਜਾਂ ਮੈਂ ਬੀਜੇਪੀ ਵਾਲੇ ਡੁਬਾਉਣੇ ਜਾਂ ਆਪ ਵਾਲੇ ਡੁਬਾਉਣੇ। ਇੱਥੇ ਸਾਨੂੰ ਸਾਰੀ ਪਾਰਟੀਬਾਜ਼ੀਆਂ ਨੂੰ ਦੂਰ ਕਰਕੇ ਇਕਜੁੱਟ ਹੋ ਕੇ ਇਨਸਾਨੀਅਤ ਨਾਤੇ ਪੰਜਾਬ ਅਤੇ ਪੰਜਾਬ ਦੀ ਰਾਖੀ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਜਿੰਨੀ ਵੀ ਹੋ ਸਕੇ, ਇਹ ਇਕੱਲੇ ਸਾਡਾ ਨਹੀਂ ਫਰਜ਼, ਨਾ ਹਰਜੋਤ ਬੈਂਸ ਦਾ ਫਰਜ਼ ਹੈ, ਨਾ ਹੋਰ ਪਾਰਟੀਆਂ ਵਾਲਿਆਂ ਦਾ ਹੈ, ਇਹ ਤੁਹਾਡੇ ਪੱਤਰਕਾਰ ਭਾਈਆਂ ਦਾ ਵੀ ਫਰਜ਼ ਹੈ, ਇਹ ਸਾਡਾ ਵੀ ਸਰਪੰਚਾਂ ਦਾ ਵੀ ਫਰਜ਼ ਹੈ। ਤੁਸੀਂ ਦੇਖਿਆ ਹੋਣਾ ਕਿ ਪੰਜਾਬ ਦੇ ਜਿੰਨੇ ਕਲਾਕਾਰ ਹੈ ਉਹ ਵੀ ਸਾਰੇ ਪੰਜਾਬ ਦੀ ਰਾਖੀ ਦੇ ਲਈ ਸਾਰੇ ਮੈਦਾਨ ਵਿੱਚ ਕੁੱਦ ਚੁੱਕੇ ਨੇ। ਆਪਾਂ ਇਹ ਕਹਿੰਦੇ ਕਿ ਇਸ ਵੇਲੇ ਕਿਸੇ ਨੂੰ ਕ੍ਰਿਟਿਸਿਜ਼ਮ ਨਾ ਕਰੋ, ਕਿਸੇ ਨੂੰ ਮਾੜਾ ਚੰਗਾ ਨਾ ਕਹੋ। ਜਿਹੜਾ ਵੀ ਬੰਦਾ ਇੱਥੇ ਕੰਮ ਕਰਦਾ, ਜਿਹੜੀ ਵੀ ਪਾਰਟੀ ਦਾ ਵੀ ਬੰਦਾ ਕੰਮ ਕਰਦਾ, ਉਸਦਾ ਜੀ ਆਇਆਂ ਨੂੰ ਹੈ, ਠੀਕ ਹੈ ਕਿ ਨਹੀਂ? ਪਾਰਟੀ ਜਿਹੜੇ ਆਪਣਾ ਪੋਲੀਟੀਸ਼ਨ ਕਰਨੇ ਲਈ, ਠੀਕ ਹੈ ਕਿ ਨਹੀਂ, ਉਹ ਬਾਅਦ ਵਿੱਚ ਸਮਾਂ ਹੈਗਾ, ਜ਼ਿਲ੍ਹਾ ਇਲੈਕਸ਼ਨ ਆਊ, ਉਸ ਵੇਲੇ ਕਰੀ ਜਾਇਓ। ਲੇਕਿਨ ਫਿਲਹਾਲ ਜਿਹੜੇ ਸਾਡੇ ਲੋਕ ਮੁਸੀਬਤ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦਾ ਇਕਜੁੱਟ ਹੋ ਕੇ ਸਾਥ ਦਿਓ। ਜਿਨ੍ਹਾਂ ਦੇ ਆਪਣਾ ਘਰਾਂ ਦੇ ਵਿੱਚ ਪਾਣੀ ਵੜਿਆ ਹੈ, ਉਹਨਾਂ ਦਾ ਸਹਿਯੋਗ ਕਰੋ ਕਿ ਉਹਨਾਂ ਦਾ ਜਿਹੜਾ ਸਮਾਨ ਹੈ ਸੁਰੱਖਿਅਤ ਜਗ੍ਹਾ ਤੇ ਰੱਖਿਆ ਜਾਵੇ।
ਲੋਕਾਂ ਨਾਲ ਗੱਲਬਾਤ ਕੀਤੀ, ਕਹਿੰਦੇ 2023 ਚ ਵੀ ਇਸ ਤਰ੍ਹਾਂ ਦੇ ਹਾਲਾਤ ਸੀ ਜਿਵੇਂ ਹੁਣ ਹੈ। 2023 ਤੋਂ ਲੈ ਕੇ ਹੁਣ ਤੱਕ ਕੋਈ ਅਜਿਹੇ ਪ੍ਰਬੰਧ ਨਹੀਂ ਕੀਤੇ ਗਏ ਕਿ ਸਾਨੂੰ ਕੋਈ ਰਾਹਤ ਮਿਲ ਪਾਉਂਦੀ।
ਨਹੀਂ, ਬਿਲਕੁਲ, ਮੈਂ ਤੁਹਾਨੂੰ ਦੱਸਦਾ ਹਾਂ, ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜਾ ਪਾਣੀ ਆ ਇਹ ਕੁਦਰਤੀ ਮਾਰ ਹੈ, ਠੀਕ ਹੈ ਕਿ ਨਹੀਂ?
ਲੋਕਾਂ 'ਚ ਰੋਸ਼ ਹੈ।
ਇਸ ਦਾ ਕਾਰਨ ਇੱਕ ਇਹ ਵੀ ਹੈ ਕਿ ਜਿਹੜੇ ਸਾਡੇ ਨਹਿਰਾਂ ਦੀਆਂ ਖਾਰਾਂ ਹੈ, ਨਹਿਰਾਂ ਨੂੰ ਇਸ ਵਾਰੀ ਖਾਰ ਲੱਗੀ। 23 ਦੇ ਵਿੱਚ ਨਹਿਰਾਂ ਨੂੰ ਖਾਰ ਨਹੀਂ ਲੱਗੀ ਸੀ, ਉਹ ਨਹਿਰਾਂ ਦਾ ਪਾਣੀ ਵੀ ਡਿਵਾਈਡ ਕਰਕੇ ਇਹ ਜਿਹੜਾ ਇੱਧਰ ਨੂੰ ਕੀਤਾ ਹੈ।
ਸੇਮ ਪਾਣੀ ਜਾ ਰਿਹਾ ਭਾਜੀ, ਅੱਜ ਦੀ ਡੇਟ ਦੇ ਨਹਿਰਾਂ ਤੋਂ ਹੀ ਪਾਣੀ ਜਾ ਰਿਹਾ ਹੈ।
ਹਾਂ, ਨਹੀਂ ਨਹੀਂ, ਬਿਲਕੁਲ ਨਹੀਂ। ਤੁਸੀਂ ਦੇਖੋ ਜਾ ਕੇ ਉੱਥੇ ਮੈਂ ਤੁਹਾਨੂੰ ਦੱਸਦਾ ਰਾਣਾ ਜੀ, ਸੁਣੋ ਮੇਰੀ ਗੱਲ, ਉੱਥੇ ਪਾਣੀ ਦਾ ਜਿਹੜਾ ਲੈਵਲ ਆ ਉਹ ਪਹਿਲਾਂ ਨਾਲੋਂ ਘੱਟ ਵਾ।
ਡੇਟਾ ਤੁਹਾਨੂੰ ਦੇ
ਉਹ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਰਾਣਾ ਜੀ, ਇੱਕ ਮੈਂ 2023 ਦੀ ਮੈਂ ਤੁਹਾਨੂੰ ਆਪਣਾ ਦੱਸਦਾ, 2023 ਦੇ ਵਿੱਚ ਤੁਸੀਂ ਆ ਬੇਲਿਆਂ ਦੇ ਵਿੱਚ ਦੇਖਿਆ ਹੋਣਾ, ਹਰ ਸਾਲ ਬੇਲੇ ਦੇ ਵਿੱਚ ਦੇਖਿਆ ਹੋਣਾ ਤੁਸੀਂ ਕਿ ਕਿਸ ਤਰ੍ਹਾਂ ਲੋਕਾਂ 'ਚ ਹਾਹਾਕਾਰ ਮਚੀ, ਕਿੰਨਾ ਪਾਣੀ ਗਿਆ।
ਇੱਕ ਦਿਨ ਵਾਸਤੇ
ਤੁਸੀਂ ਇਸ ਵਾਰੀ ਜਾ ਕੇ ਦੇਖਿਆ ਜਿਹੜਾ ਇੱਥੋਂ 15 ਕਰੋੜ ਦਾ ਡੰਗਾ ਲੱਗਿਆ? ਤੁਸੀਂ ਉਹਨਾਂ ਦੇ ਵੀ ਆਪਣਾ ਜਾ ਕੇ ਬਾਈਟ ਲਓ ਨਾ ਲੋਕਾਂ ਦੀ, ਉਹਨਾਂ ਤੇ ਜਾ ਕੇ ਪੁੱਛੋ ਕਿ ਉਹ ਕਿੱਦਾਂ ਆਪਣਾ ਇਸ ਵੇਲੇ ਰਾਹਤ ਦੀ ਸਾਂਸ ਲੈ ਰਹੇ ਨੇ।
ਇਸ ਵੇਲੇ ਭਨਾਮ ਪਿੰਡ 'ਚ ਖੜੇ ਆ, ਭਨਾਮ ਦੀ ਗੱਲ ਕਰ ਰਹੇ ਆ।
ਹਾਂ, ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰੂੰਗਾ।
ਲੋਕਾਂ 'ਚ ਰੋਸ਼ ਹੈ, ਲੋਕਾਂ 'ਚ ਰੋਸ਼ ਹੈ।
ਸੁਣੋ ਮੇਰੇ, ਮੈਂ ਤੁਹਾਨੂੰ ਉਹੀ ਗੱਲ ਕਰਦਾ, ਤੁਸੀਂ ਇਕੱਲੇ ਭਨਾਮ ਦੀ ਗੱਲ ਕਰਦੇ, ਅਸੀਂ ਪੂਰੇ ਪੰਜਾਬ ਦੀ ਗੱਲ ਕਰਦੇ ਆ, ਠੀਕ ਹੈ ਕਿ ਨਹੀਂ? ਜਿਹੜੇ ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਆ, ਸਾਨੂੰ ਸਾਰਿਆਂ ਦਾ ਹੀ ਦੁੱਖ ਹੈ, ਠੀਕ ਹੈ ਕਿ ਨਹੀਂ? ਇਹ ਭਨਾਮ ਵਾਸੀ ਜਿਹੜੇ ਸਾਡੇ ਨਾਲ ਖੜੇ ਆ, ਠੀਕ ਹੈ ਕਿ ਨਹੀਂ? ਹੁਣ ਆਪਾਂ ਇੱਥੇ ਜਾਇਜ਼ਾ ਲੈ ਕੇ ਗਏ, ਇਹ ਰਿਪੋਰਟ ਆਪਾਂ ਗਰਾਊਂਡ ਲੈਵਲ ਦੀ ਰਿਪੋਰਟ ਮੰਤਰੀ ਸਾਹਿਬ ਨੂੰ ਦੱਸਾਂਗੇ, ਐਸਡੀਐਮ ਸਾਹਿਬ ਦੇ ਧਿਆਨ ਚ ਲਿਆਵਾਂਗੇ, ਤਹਿਸੀਲਦਾਰ ਸਾਹਿਬ ਦੇ ਧਿਆਨ ਚ ਲਿਆਵਾਂਗੇ। ਜਿਹੜਾ ਵੀ ਆਪਾਂ ਇਹਨਾਂ ਦਾ ਆਪਾਂ ਜਿੰਨਾ ਵੀ ਕਰ ਸਕਦੇ ਆ, ਉਹ ਇਹਨਾਂ ਦੀ ਮਦਦ ਕਰਾਂਗੇ।
ਇਹਨਾਂ ਦਾ ਕਹਿਣਾ ਪਿਛਲੀ ਵਾਰ ਦੇ ਤੱਕ ਨਹੀਂ ਮਿਲੇ ਸਾਨੂੰ ਹੁਣ ਤੱਕ।
ਨਹੀਂ, ਮੇਰੀ ਗੱਲ ਸੁਣੋ, ਉਸ ਵੇਲੇ ਮੈਂ ਤੁਹਾਨੂੰ ਦੱਸਦਾ, ਆਪਣਾ ਜਿਹੜੀ ਸਰਕਾਰ ਆਈ 2022 ਦੇ ਵਿੱਚ ਆਈ ਸੀਗੀ, ਠੀਕ ਹੈ ਜੀ। ਸਰਕਾਰ ਪਹਿਲੀ ਵਾਰੀ ਆਈ, ਠੀਕ ਹੈ ਕਿ ਨਹੀਂ? ਇਹਨਾਂ ਨੂੰ ਸਮਝਣ ਲਈ ਹਜੇ 2-3 ਸਾਲ ਟਾਈਮ ਚਾਹੀਦਾ ਏ। ਤੇ ਮੈਂ ਤਾਂ ਉਹਨਾਂ ਨੂੰ ਕਹਿੰਦਾ ਜਿਹੜੇ 70 70 ਸਾਲ, ਜਿਹਨੇ 30 30 25 25 ਸਾਲ ਰਾਜ ਕੀਤਾ। ਸੁਣੋ ਮੇਰੀ ਗੱਲ ਰਾਣਾ ਜੀ, ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ। ਇਹ ਕੋਈ ਜਾਦੂ ਦੀ ਛੜੀ ਨਹੀਂ ਹੈ ਵੀ ਇੱਕ ਵਾਰੀ ਜਾਦੂ ਦੀ ਛੜੀ ਘੁਮਾਤੀ ਤਾਂ ਸਾਰੇ ਕੰਮ ਇੱਕੋ ਵਾਰ ਹੋ ਜਾਣੇ। ਜੇ ਹਰਸੇ ਵੇਲੇ ਵਾਲੇ, ਮੈਂ ਤਾਂ ਫਿਰ ਤੁਹਾਨੂੰ ਦੱਸਦਾ, ਜੇ ਮੈਂ
ਬੱਕਰੀ ਦਾ ਵੀ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਲੋਕਾਂ ਨੂੰ ਘਰਾਂ ਤੱਕ ਦੇ ਮੁਆਵਜ਼ੇ ਨਹੀਂ ਮਿਲੇ।
ਮੇਰੀ ਗੱਲ ਸੁਣੋ, ਘਰ ਘਰ ਨੌਕਰੀ ਵੀ ਸਾਨੂੰ ਮਿਲ ਗਈ ਸੀ ਕਾਂਗਰਸ ਦੇ ਟਾਈਮ, ਠੀਕ ਹੈ, 2500 ਰੁਪਏ ਭੱਤਾ ਵੀ ਮਿਲ ਗਿਆ ਤਾ, ਸਮਾਰਟਫੋਨ ਵੀ ਮਿਲ ਗਿਆ ਤਾ। ਸੁਣੋ, ਸੁਣੋ ਮੇਰੀ ਗੱਲ, ਹੌਲੀ ਹੌਲੀ ਕਰਕੇ ਹੋ ਰਿਹਾ। ਮੇਰੀ ਗੱਲ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ ਵੀਰੇ, ਸੁਣ ਗੱਲ ਰਾਣਾ ਜੀ, ਕੋਈ ਗੱਲ, ਤੁਸੀਂ ਇੱਕ ਪਾਰਟੀ ਦਾ ਨੁਮਾਇੰਦਾ ਹੋ ਕੇ ਨਾਲ ਗੱਲ ਕਰਿਆ ਕਰੋ, ਸਾਂਝੀ ਗੱਲ ਕਰਿਆ ਕਰੋ। ਤੇ ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ, ਸੁਣੋ ਮੇਰੀ ਗੱਲ, ਸੁਣੋ, ਸੁਣੋ ਇੱਕ ਮਿੰਟ ਸਰਪੰਚ ਸਾਹਿਬ, ਸਰਪੰਚ ਸਾਹਿਬ ਸੁਣੋ ਮੇਰੀ ਗੱਲ ਸੁਣੋ। ਤੁਸੀਂ ਬਿਜਲੀ ਦੀ ਗੱਲ ਕੀਤੀ ਕਦੇ? ਅੱਜ ਤਾਂ ਚੱਲ ਆਪਾਂ ਹੜ੍ਹਾਂ ਦੀ ਗੱਲ ਕਰਨੇ ਤੇ ਕਦੇ ਬਿਜਲੀ ਦੀ ਗੱਲ ਕੀਤੀ ਤੁਸੀਂ ਵੀ 600 ਯੂਨਿਟ ਕਿਹਾ ਤਾਂ ਫ੍ਰੀ ਦਿੱਤੀ? ਮੁਹੱਲਾ ਕਲੀਨਿਕ ਦੀ ਗੱਲ ਕੀਤੀ ਤੁਸੀਂ?
ਗੱਲ ਮੁੱਦਾ ਚੱਲ ਰਿਹਾ।
ਹਾਂ, ਮੈਂ ਮੁੱਦਾ ਪਾਣੀ ਦੇ ਕਰ ਰਿਹਾ, ਤੁਸੀਂ ਮੁਰਗੀਆਂ ਵੱਲ ਚੱਲ ਗਏ ਨਾ, ਮੁੱਦਾ ਪਾਣੀ ਦੇ ਕਰ ਰਿਹਾ ਜੀ। ਹਾਂ, ਤੋ ਵੀਰੇ ਇੱਥੇ ਹੁਣ ਸਿਆਸਤ ਦਾ ਸਮਾਂ ਨਹੀਂ ਹੈ, ਸਿਆਸਤ ਆਪਾਂ ਜਿਹੜਾ ਟਾਈਮ ਆਂਦਾ ਕਰਾਂਗੇ। ਫਿਲਹਾਲ ਮੁਆਵਜ਼ਾ ਮਿਲੂਗਾ, ਜਿੰਨਾ ਨੁਕਸਾਨ ਆ ਓਨਾ ਮੁਆਵਜ਼ਾ ਮਿਲੂਗਾ।
ਮੁਆਵਜ਼ਾ ਮਿਲੇਗਾ?
ਰਿਪੋਰਟ ਤਿਆਰ।